ਹਾਂਜੀ ਦੋਸਤੋ, ਆਪਾਂ ਸਫ਼ਰ ਹੋ ਗਿਆ ਲਗਭਗ ਛੇ ਸੌ ਪਚਵੰਜਾ ਕਿਲੋਮੀਟਰ ਘਰੋਂ ਚੱਲ ਕੇ। ਆਪਾਂ ਪਹੁੰਚ ਗਏ ਬਾੜਮੇਰ। ਬਾੜਮੇਰ ਦੇ ਆਸ-ਪਾਸ ਕੋਈ ਪੰਜ ਦਸ ਕਿਲੋਮੀਟਰ ਨੇੜੇ ਰਹਿ ਗਿਆ। ਤੇ ਆਪਾਂ ਟੈਂਕੀ ਤੇਲ ਦੀ ਘਰੋਂ ਕਰਾਈ ਸੀ ਫੁੱਲ। ਹੁਣ ਲਗਭਗ ਆਪਣੇ ਕੋਲੇ ਤੇਲ ਰਹਿ ਗਿਆ ਸੱਤਰ ਅੱਸੀ ਕਿਲੋਮੀਟਰ ਦਾ। ਰੋਡ ਇੰਨੀ ਸ਼ਾਨਦਾਰ ਸੀਗੀ, ਮੈਂ ਕਹਿੰਦਾ ਸਫ਼ਰ ਨਾ ਘੰਟਿਆਂ ਦਾ ਸਫ਼ਰ ਮਿੰਟਾਂ 'ਚ ਗਿਆ। ਪਰ ਹੁਣ ਸਾਨੂੰ ਕੀ ਪ੍ਰੋਬਲਮ ਆ ਰਹੀ ਹੈ, ਕੋਈ ਹੋਰ ਫਿਲਿੰਗ ਸਟੇਸ਼ਨ ਆਪਾਂ ਜਿੱਥੋਂ ਡੀਜ਼ਲ ਦਾ ਟੈਂਕ ਫੁੱਲ ਕਰਾਉਣਾ ਤੇ ਆਪਣਾ ਪੈਟਰੋਲ ਪੰਪ ਕੋਈ ਆ ਨਹੀਂ ਰਿਹਾ, ਕੋਈ ਪੈਟਰੋਲ ਪੰਪ ਨਹੀਂ ਆਇਆ ਹਨਾ, ਨਾ ਹੀ ਕੋਈ ਪਿੱਛੇ ਆਇਆ।
ਹਲੇ ਆ ਹੀ ਨਹੀਂ ਰਿਹਾ ਕੋਈ, ਨਾ ਹੀ ਪਿੱਛੇ ਆਇਆ। ਹੂੰ
ਤੇ ਸਾਡੇ ਕੋਲੇ ਰਹਿ ਗਿਆ ਸੱਤਰ ਅੱਸੀ ਕਿਲੋਮੀਟਰ ਦਾ ਤੇਲ, ਲਗਭਗ ਇੰਨਾ ਕੀ ਹੋਊਗਾ,
ਆਪਾਂ ਆਪਾਂ
ਹਾਂ, ਇੰਨਾ ਹੀ ਹੋਊਗਾ।
ਤੁਹਾਨੂੰ ਕਿਵੇਂ
ਇੰਨਾ ਹੀ ਹੋਊਗਾ ਨਾ,
ਸਹੀ ਸਹੀ ਗੱਲ ਹੈ।
ਮਾਸਟਰ ਜੀ, ਤੁਹਾਨੂੰ ਕਿਵੇਂ ਲੱਗਦਾ?
ਹਨਾ ਮਾਸਟਰ ਜੀ? ਦੇਖੋ ਹਨਾ, ਰੋਡ ਵਧੀਆ ਸੀਗੀ। ਇਹ ਦਿੱਕਤ ਯਾਰ, ਇਹ ਦਿੱਕਤ ਤਾਂ ਫਿਰ ਸਾਰਿਆਂ ਨੂੰ ਆਉਂਦੀ ਹੋਊਗੀ ਇਹਤੇ, ਗੱਲ ਤਾਂ ਸਹੀ ਹੈ ਹਨਾ।
ਹਾਂ, ਸਹੀ ਗੱਲ ਹੈ ਯਾਰ, ਹੁਣ ਆਪਾਂ ਛੇ ਸੌ ਕਿਲੋਮੀਟਰ ਕੱਢ ਗਏ, ਅਜੇ ਤੱਕ ਕੋਈ।
ਹੁਣ ਮੰਨ ਕੇ ਚੱਲ ਆਪਣੀ ਗੱਡੀ ਮੰਨ ਕੇ ਬਾਰਾਂ ਤੇਰਾਂ ਦੀ ਐਵਰੇਜ ਦੇ ਰਹੀ ਹੈ ਹਨਾ, ਤਾਂ ਫੋਰਚੂਨਰ ਦਾ
ਹਾਂ ਹਾਂ
ਐਦੂ ਉਹਦੀ ਐਵਰੇਜ ਬਹੁਤ ਘੱਟ ਹੋਊਗੀ।
ਲਗਭਗ ਦਸ ਦੀ ਦਊਗੀ ਹਨਾ, ਉਹਦਾ ਤਾਂ ਤੇਲ ਮੰਨ ਲਾ ਖਤਮ ਹੋ ਜਾਣਾ ਸੀਗਾ ਤੇ ਪੰਪ ਕੋਈ ਆਇਆ ਹੀ ਨਹੀਂਗਾ।
ਹੂੰ
ਹਾਂ, ਇਹ ਪ੍ਰੋਬਲਮ ਹੈਗੀ ਹੈ ਯਾਰ।
ਇਹ ਪ੍ਰੋਬਲਮ ਤਾਂ ਹੈਗੀ ਹੈ ਨਾ।
ਯਾਰ ਪੰਪ ਹੋਣਗੇ, ਆਪਾਂ ਨੂੰ ਨਹੀਂ ਦਿਖੇ, ਆਈ ਨਹੀਂ।
ਪੰਪ
ਯਾਰ ਪੰਪ
ਨਹੀਂ ਨਹੀਂ।
ਪੰਪ ਜੈਸਾ ਇਹ ਰੋਡ ਤੇ ਨਹੀਂ ਹੈਗੇ, ਇਹ ਰੋਡ ਤੇ ਨਹੀਂ ਹੈਗੇ, ਹਟ ਕੇ ਆ।
ਮੰਨ ਕੇ ਤੇਰੀ ਗੱਲ, ਇਹ ਰੋਡ ਤੇ ਨਹੀਂ ਹੈਗਾ। ਪਹਿਲੀ ਗੱਲ ਤਾਂ ਯਾਰ ਸੌ ਕਿਲੋਮੀਟਰ ਤੇ ਜਾ ਕੇ ਤਾਂ ਕੱਟ ਆਉਂਦਾ ਇਹ ਰੋਡ ਤੋਂ ਉਤਰਨ ਦਾ,
ਹੁਣ ਆਪਾਂ ਹਟ ਕੇ, ਹਾਂ। ਹੂੰ
ਹੂੰ।
ਸੌ ਕਿਲੋਮੀਟਰ ਤੇ ਆਉਂਦਾ ਘੱਟ ਘੱਟੋ ਘੱਟ।
ਹੂੰ ਹੂੰ ਹੂੰ
ਤੇ ਪੰਪ ਆਪਾਂ ਮੈਪ 'ਚ ਵੀ ਚੈੱਕ ਕਰਦੇ ਰਹੇ ਆ, ਕੋਈ ਪੰਪ ਨਹੀਂ ਆਇਆ ਡੱਬਵਾਲੀ ਤੋਂ ਚੱਲ ਕੇ, ਪੰਪ ਆਇਆ
ਪੰਪ ਹੈ ਨਹੀਂ, ਹਟ
ਸਹੀ ਗੱਲ ਆ ਯਾਰ,
ਨਹੀਂ।
ਕੇ ਹਟ ਕੇ ਸ਼ੋਅ ਕਰੀ ਜਾਂਦੇ ਨੇ, ਰੋਡ ਤੋਂ ਹਟ ਕੇ ਜਾਣਾ ਪਊਗਾ ਕਾਫੀ ਦੂਰ।
ਹਾਂ, ਹੁਣ ਲਗਭਗ ਆਪਾਂ ਸੱਤਰ ਅੱਸੀ ਕਿਲੋਮੀਟਰ ਇਹ ਰੋਡ ਤੋਂ ਆਪਾਂ ਟਰਨ ਲੈਣਾ ਅਹਿਮਦਾਬਾਦ ਨੂੰ ਹਨਾ, ਉਸ ਰੋਡ ਤੇ ਸ਼ਾਇਦ ਆਵੇ।
ਹਾਂ ਹਾਂ ਹਾਂ
ਤੇ ਮੰਨ ਲਓ ਜੇ ਨਾ ਆਇਆ ਤਾਂ ਆਪਣੇ ਨਾਲ ਬਣੂ ਕੀ
ਉਹ ਰੋਡ ਉਹ ਰੋਡ ਤੇ ਅੱਗੇ ਜੇ ਸ਼ੋਅ ਕਰਦਾ ਦੇਖੋ, ਹੁਣ ਐ
ਹਨਾ।
ਸਹੀ ਗੱਲ ਆ।
ਨਹੀਂ ਪਤਾ ਉਹ ਹਟ ਕੇ ਸ਼ੋਅ ਕਰੀ ਜਾਂਦਾ ਕਿ ਰੋਡ ਦੇ ਉੱਤੇ ਹੀ ਕਰਦਾ।
ਇਹਦੇ ਤਾਂ ਯਾਰ ਇਸ ਰੋਡ ਦੇ ਤਾਂ ਨੇੜੇ ਤੇੜੇ ਕਿਲੋਮੀਟਰ ਵੀ ਨਹੀਂ ਕੋਈ ਸ਼ੋਅ ਕਰਦਾ ਪਿਆ ਵੀ ਕੋਈ ਕਿਤੇ ਪੰਪ ਹੋਊਗਾ।
ਹੂੰ ਹੋਰ ਮਾਸਟਰ ਦੇ ਸਲਾਹ ਫਿਰ।
ਹਾਂ
ਮਾਸਟਰ ਜੀ, ਤੁਸੀਂ ਦਿਓ
ਹਾਂ, ਇਹ
ਮਾਸਟਰ ਜੀ, ਇਹਦਾ ਹੱਲ ਤਾਂ ਕੋਈ ਕਰਨਾ ਚਾਹੀਦਾ ਸੀਗਾ।
ਸਲਾਹ, ਪੰਪ ਤਾਂ ਜ਼ਰੂਰੀ ਹੈ।
ਸਹੀ ਗੱਲ ਹੈ, ਇਹ ਤਾਂ ਆਉਣ ਵਾਲੇ ਟਾਈਮ 'ਚ ਭਾਵੇਂ ਕਰ ਦੇਣ, ਪਰ ਹੁਣ ਇਹ।
ਤੇ ਉਹ ਤਾਂ ਆਉਣ, ਪਰ ਹੁਣ ਚਾਹੀਦਾ ਸੀ ਨਾ, ਰੋਡ ਤਾਂ ਬਿਲਕੁਲ ਚੱਲ ਪਈ।
ਹਾਂ, ਹੁਣ ਇਹ ਵੈਸੇ ਚਾਹੀਦਾ ਹੈਗਾ।
ਇਹ ਤਾਂ ਹੈ ਨਹੀਂ ਵੀ ਹਜੇ ਰੋਡ ਅਨਕੰਪਲੀਟ ਹੈ, ਰੋਡ ਤਾਂ
ਸਹੀ
ਦੇਖੋ ਯਾਰ, ਜੇ ਆਪਾਂ
ਫੁੱਲ ਕੰਪਲੀਟ ਹੈ।
ਸਹੀ ਗੱਲ ਹੈ।
ਮਾੜੀ ਕਾਰ ਹੋਰ ਖਿੱਚੀ ਹੁੰਦੀ, ਮੈਨੂੰ ਐ ਲੱਗਦਾ ਤੇਲ ਨੇੜੇ ਲੱਗ ਜਾਂਦਾ।
ਨਾ ਹੀ ਨਾ ਹੀ ਕੋਈ ਢਾਬਾ ਢੁੱਬਾ ਵੀ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਵੀ ਕੁਛ।
ਯਾਰ ਮੰਨ ਕੇ ਚਲੋ ਆਪਣੀ ਇੱਕ ਟੈਂਕ ਨਾਲ ਗੱਡੀ ਚੱਲੂਗੀ ਸੱਤ ਸੌ ਕਿਲੋਮੀਟਰ ਹਨਾ, ਸੱਤ ਸੌ ਕਿਲੋਮੀਟਰ ਆਪਣੀ ਛੇ ਸੌ ਸੱਠ ਕਿਲੋਮੀਟਰ ਚੱਲ ਗਈ, ਰਾਹੀ ਚਾਲੀ ਪੰਜਾਹ ਕਿਲੋਮੀਟਰ ਦਾ ਤੇਲ ਹੋਰ ਹੋਊਗਾ ਹਨਾ
ਹੂੰ ਹਾਂ ਹੂੰ ਹੂੰ
ਹੂੰ
ਮੈਕਸਿਮਮ। ਪਰ ਰੋਡ ਯਾਰ ਵਾਕਈ ਸ਼ਾਨਦਾਰ ਹੈ ਜੱਸਿਆ, ਰੋਡ ਦਾ ਯਾਰ ਕੋਈ ਮੁੱਲ ਨਹੀਂ, ਐਵੇਂ ਅੱਖਾਂ ਤਾਰੀਫ ਜਿੰਨੀ ਕਰੇ ਉਨੀ ਘੱਟ ਹੈ
ਰੋਡ ਤੇ ਗੱਲ ਬਣਾਈ ਪਈ ਆ।
ਰੋਡ ਤੇ ਤਾਂ ਪਤਾ ਹੀ ਨਹੀਂ ਲੱਗਦਾ ਕਾਰ ਦਾ ਕਿੱਥੇ।
ਯਾਰ। ਆਪਣੇ ਦਿਨਾਂ ਦਾ ਸਫ਼ਰ ਘੰਟਿਆਂ 'ਚ ਕਰਤਾ
ਸਹੀ ਗੱਲ ਆ।
ਹੂੰ ਸਹੀ ਗੱਲ ਹੈ, ਸਫ਼ਰ ਬਹੁਤ ਕੱਢ ਗਏ ਆਪਾਂ, ਹਲੇ ਦਸ ਵੀ ਨਹੀਂ ਵੱਜੇ, ਰਹਿੰਦੇ ਆ ਹਜੇ ਸੱਤ ਮਿੰਟ।
ਹਨਾ। ਹਾਂ, ਮੇਰੇ ਦਸ ਵੀ ਨਹੀਂ ਵੱਜੇ। ਜਿੰਨਾ ਸਫ਼ਰ ਆਪਾਂ ਨੂੰ ਲੱਗਦਾ ਸੀ ਵੀ ਆਪਾਂ ਬਾਰਾਂ ਘੰਟੇ 'ਚ ਕਰਾਂਗੇ, ਆਪਾਂ ਪੰਜ ਛੇ ਘੰਟੇ 'ਚ ਆਪਣਾ ਸਫ਼ਰ ਹੋ ਗਿਆ।
ਸਹੀ ਗੱਲ।
ਹੂੰ
ਔਰ ਬੜੀ ਸੇਫ ਵੀ ਹੈ, ਕੋਈ ਨਾ ਟ੍ਰੈਫਿਕ ਆ ਹਨਾ, ਬੜੇ ਆਰਾਮ ਨਾਲ
ਨਸ਼ੇ ਬਹੁਤ ਹੋ ਗਏ,
ਬਾਕੀ ਕੋਈ ਆਪਾਂ ਬਹੁਤ ਤੇਜ਼ ਵੀ ਨਹੀਂ ਆਏ, ਜੇ ਆਪਾਂ ਕਹੀਏ ਬਾਹਲੀ ਜ਼ਿਆਦਾ ਤੇਜ਼ ਆਏ ਹੋਵਾਂਗੇ।
ਚੱਲਦੇ ਰਹੇ ਹਨਾ। ਬਸ ਇਹ ਪ੍ਰੋਬਲਮ ਇਹੀ ਹੈ ਤੇ ਨਾ ਹੀ ਕੋਈ ਢਾਬਾ ਆ ਰਿਹਾ। ਚਲੋ ਆਪਾਂ ਚਾਹ ਵੀ ਔਖੇ ਸੌਖੇ ਆਪਾਂ ਨੂੰ ਮਿਲ ਗਈ ਸੀ ਨਾ, ਇੱਕ
ਹਾਂ,
ਮਿਲ ਗਈ ਸੀ।
ਛੋਟਾ ਜਿਹਾ, ਉਹ ਵੀ ਰੋਡ ਤੋਂ ਹਟ ਕੇ ਢਾਬੇ ਨੇ ਹਨਾ, ਟੈਂਪਰੇਰੀ ਢਾਬੇ ਬਣੇ ਹੋਏ ਨੇ।
ਹੂੰ
ਹੁਣ ਆਪਾਂ ਨਾਸ਼ਤਾ ਕਰਨਾ ਹੈ, ਨਾਸ਼ਤੇ ਦਾ ਕੋਈ ਹੱਲ ਨਹੀਂ ਲੱਗ ਨਹੀਂ ਰਿਹਾ ਹਨਾ। ਫੇਰ ਤਾਂ ਬਸ ਉਹੀ ਗੱਲ, ਆਪਣੇ ਹੱਲ ਚਾਹ ਨਾਲ ਦੋ ਦੋ ਪਿੰਨੀਆਂ ਹੋਰ ਛਕ ਲਾਂਗੇ ਹਨਾ।
ਸਹੀ ਗੱਲ।
ਆਪਾਂ ਗੱਡੀ ਦਾ ਨਾਸ਼ਤਾ ਤੇ ਆਪਦਾ ਨਾਸ਼ਤਾ ਇਕੱਠੇ ਕਰਾਂਗੇ।
ਆ ਤਾਂ ਹਾਂ ਯਾਰ,
ਪਹਿਲਾਂ ਗੱਡੀ ਦਾ ਜ਼ਰੂਰੀ ਹੈ, ਪਹਿਲਾਂ ਗੱਡੀ ਦਾ ਜ਼ਰੂਰੀ ਹੈ, ਆਪਾਂ ਤਾਂ ਅੱਧਾ ਘੰਟਾ
ਹਾਂ,
ਹਾਂ
ਠਹਿਰ ਕੇ ਵੀ ਕਰ ਲਾਂਗੇ।
ਸਹੀ ਗੱਲ ਆ।
ਇਹ ਪਹਿਲਾਂ ਦਾ ਹਾਂ ਪਹਿਲਾਂ ਯਾਰ ਉਹਦੀ ਆਵਾਜ਼ ਸੈੱਟ ਕਰ, ਮਲੱਠੀ ਮਲੂਠੀ ਇਹਨੂੰ ਮਲੱਠੀ ਮਲੂਠੀ ਖਵਾਈਏ ਯਾਰ, ਐ ਗੱਲ ਨਹੀਂ ਬਣਦੀ ਭਰਾ।
ਮਿੱਠੂ, ਮੇਰੀ ਮੇਰੀ ਗੱਲ ਸੁਣੋ ਯਾਰ ਇੱਕ। ਬਾਅਦ ਮੇਰੀ ਸੈੱਟ ਨਹੀਂ ਹੋ ਰਹੀ, ਮਲੱਠੀ ਲੈਣੇ ਆ। ਮੇਰੀ ਗੱਲ ਸੁਣੋ ਇੱਕ।
ਹਾਂ
ਹਾਂ ਬਈ,
ਲੈ ਸਟਾਰਟ ਕਰਾਂਗੇ ਮਿੱਠੂ ਤੋਂ। ਮਿੱਠੂ, ਕੋਈ ਕੰਮ ਦੀਆਂ ਗੱਲਾਂ ਦੱਸ ਦੇ, ਦੱਸ
ਦੱਸ ਕੰਮ ਦੀਆਂ ਗੱਲਾਂ
ਦੱਸ ਦੇ ਲੈ ਭਰਾ ਬਣ
ਕੰਮ ਦੀ ਗੱਲ ਤਾਂ
ਨਹੀਂ ਬਿੱਟੂ ਦੱਸ ਦੂਗਾ। ਬਿੱਟੂ ਤੋਂ ਤਾਂ ਵੀਹ ਸੁਣ ਲਾ ਭਾਵੇਂ ਯਾਰ ਤੂੰ, ਬਿੱਟੂ ਬੰਦਾ ਹੀ ਕੰਮ ਵਾਲਾ ਯਾਰ,
ਕੇ, ਲੱਗ ਜੂ ਪਤਾ।
ਕੰਮ ਦੀ
ਦੱਸੀ।
ਕਮਾਲ।
ਅੱਜ ਕੰਮ ਦੀ ਗੱਲ ਨਹੀਂ ਕਰਦੇ, ਅੱਜ ਤਾਂ ਆਪਾਂ ਇੰਜੋਇਮੈਂਟ ਦੀ ਗੱਲ ਕਰਾਂਗੇ ਯਾਰ।
ਮੈਂ ਦੱਸੂ? ਨਹੀਂ, ਮੈਂ ਦੱਸੂ। ਨਹੀਂ, ਮੈਂ ਦੱਸੂ, ਮੈਂ
ਹੈਂ, ਚੱਲ ਫਿਰ ਤੂੰ ਤੇਰੇ ਤੋਂ ਸਟਾਰਟ ਕਰਦੇ।
ਲੈ ਹੋ ਨਹੀਂ ਮਾ ਨਹੀਂ ਮਾਈ ਮਾਈ
ਲੈ ਸਟਾਰਟ ਤੇਰੇ ਤੋਂ।
ਨਹੀਂ ਯਾਰ,
ਨਹੀਂ ਮਾਸਟਰ ਜੀ ਦੱਸਣਗੇ ਫਿਰ।
ਮਾਸਟਰ, ਫਿਰ ਤੂੰ ਦੱਸ ਦੇ
ਹਾਂ
ਮੈਂ ਤਾਂ ਕਹਿਣਾ ਮਾਸਟਰ ਜੀ ਦੀ ਰਾਏ ਲਈ ਆਪਾਂ,
ਕੀ ਦੱਸੀਏ ਕੰਮ ਦੀ, ਕਿਹੜੇ ਟੌਪਿਕ ਤੇ ਆਏ ਵੀ ਦੱਸੋ।
ਜਿਹੜਾ ਤੇਰਾ ਜੀ ਕਰਦਾ ਵੀ ਹਾਂ ਲੋਕਾਂ ਨੂੰ ਲੱਗਣਾ ਠੀਕ ਹੈ ਗੱਲਾਂ।
ਚੱਲ
ਲੋਕਾਂ ਨੂੰ ਹੁਣ ਐ ਕੀ ਪਤਾ ਵੀ ਕਿਹੜੀ ਗੱਲ ਵਧੀਆ ਲੱਗੂਗੀ ਕਿਹੜੀ।
ਨਹੀਂ ਯਾਰ ਗੱਲਾਂ ਗੱਲਾਂ ਮੰਨ ਲਓ ਯਾਰ,
ਯਾਰ ਜਿਵੇਂ ਆਪਾਂ ਦੱਸ ਦੇ।
ਨੌਲੇਜ ਵਾਲੀ ਗੱਲ ਦੱਸ ਦੇ।
ਨੌਲੇਜ ਦੇਖੋ, ਨੌਲੇਜ ਵਾਲੀ ਗੱਲ, ਆਪਾਂ ਰੋਡ ਤੇ ਜਾ ਰਹੇ ਹਾਂ ਹਨਾ, ਆਪਾਂ ਨੂੰ ਸੇਫ ਡਰਾਈਵਿੰਗ ਕਰਨੀ ਚਾਹੀਦੀ ਹੈ ਹਨਾ।
ਹਾਂ, ਆਪਾਂ ਮੈਂ ਦੱਸਦਾ ਪਹਿਲਾਂ ਮੈਂ। ਹਾਂ, ਰੋਡ ਬਾਰੇ ਦੱਸ ਦਿਓ। ਹਾਂ, ਆਹ ਗੱਲ ਹੀ ਮੈਂ ਕਹਿਣਾ ਸੀ।
ਡਰਾਈਵਿੰਗ ਨਾਲ ਡਰਿੰਕ ਦਾ ਕੋਈ ਮੇਲ ਨਹੀਂ ਹੈਗਾ, ਸਪੀਡ ਕੰਟਰੋਲ 'ਚ ਰੱਖਣੀ ਚਾਹੀਦੀ ਹੈ ਹਨਾ।
ਡਰਿੰਕ ਤਾਂ ਮਿਲਦੀ ਹੈਗਾ ਬਾਈ, ਹੁੱਲੜਬਾਜੀ ਨਹੀਂ ਕਰਨੀ,
ਪਾਸ ਕਿਸੇ ਨੂੰ ਕਰਨਾ ਆਪਾਂ ਉਹ ਤਰੀਕੇ ਨਾਲ ਕਰਨਾ ਚਾਹੀਦਾ।
ਤਰੀਕੇ ਨਾਲ ਕਰਨਾ ਬਾਈ,
ਗੱਡੀ ਚਲਾਉਂਦੇ ਆਪਣੀ ਜੱਜਮੈਂਟ ਹੋਣੀ ਚਾਹੀਦੀ ਹੈ, ਠੀਕ ਹੈ, ਓਵਰ ਸਪੀਡ ਨਹੀਂ ਚੱਲਣਾ।
ਸਹੀ ਗੱਲ ਆ। ਹਾਂ ਚੱਲ ਬਈ ਬਈ ਤੇ ਇਹਦਾ ਆ ਗਈਆਂ ਆਪਣੀਆਂ ਨਾ ਰੋਡ ਦੇ
ਤੇ
ਲੈ ਬਈ, ਪੰਪ ਦਾ ਪੰਪ ਦਾ ਆ ਗਿਆ ਮੈਨੂੰ ਲੱਗਦਾ, ਇੱਧਰ ਹਟ ਕੇ ਹੈਗਾ।
ਰਿਲੇਟਡ ਗੱਲਾਂ। ਦੇਖੋ, ਹਾਂ, ਹਟ ਗਏ ਹੋ।
ਮੈਂ ਤਾਂ ਕੰਮ ਦੀਆਂ ਗੱਲਾਂ ਦੱਸਤੀਆਂ
ਤੂੰ ਦੱਸ ਦਿਆ ਮਿੱਟੂ, ਤੂੰ ਦੱਸ ਜਿਹੜੇ ਜ਼ਿੰਦਗੀ 'ਚ ਕੰਮ ਆਉਣ।
ਜ਼ਿੰਦਗੀ 'ਚ।
ਦੱਸੀ ਬਿੱਟੂ ਬਾਈ।
ਨਹੀਂ ਗੱਲਾਂ ਤਾਂ ਸਾਰੀਆਂ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਹੁੰਦੀਆਂ।
ਜ਼ਿੰਦਗੀ 'ਚ ਬਾਈ
ਨਹੀਂ, ਇਹ ਤਾਂ ਰੋਡ ਦੇ ਰਿਲੇਟਡ ਆ ਗਈਆਂ।
ਨਹੀਂ ਰੋਡ ਇਹ ਵੀ ਜ਼ਿੰਦਗੀ 'ਚ ਹੀ ਕੰਮ ਆਉਣਗੀਆਂ ਯਾਰ, ਕਮਾਲ।
ਨਹੀਂ, ਵੈਸੇ ਬਿੱਟੂ ਤੋਂ ਪੁੱਛਣਾ, ਬਿੱਟੂ ਤੂੰ ਮੱਝ
ਹਾਂ ਬਿੱਟੂ ਤੋਂ ਪੁੱਛਣਾ
ਕੀ ਕੀ ਗੱਲਾਂ ਦੱਸਾਂ ਤੈਨੂੰ ਮੈਂ ਫਿਰ।
ਕੋਈ ਦੱਸ ਦੇ ਜਿਹੜੀ ਤੈਨੂੰ ਚੰਗੀ ਲੱਗਦੀ ਹੈ।
ਖੜ ਯਾਰ ਜੱਸ, ਮਾੜਾ ਮੋਟਾ ਟਾਈਮ ਤਾਂ ਦੇ ਯਾਰ।
ਟਾਈਮ ਆ, ਠੀਕ ਹੈ।
ਹਾਂ, ਚਾਹ ਚੂ ਪਿਆ ਯਾਰ, ਹਲੇ
ਫਿਰ ਚਾਹ ਇੱਕ ਵਾਰੀ ਹੋਰ ਪਿਉਣੀ ਪਊਗੀ ਬਿੱਟੂ ਨੂੰ ਨਾ।
ਲੈ ਮਾਸਟਰ, ਮਾਸਟਰ ਤੂੰ ਦੱਸੀ।
ਹਲੇ ਸਰੀਰ ਨਹੀਂ ਹਲੇ ਪੂਰਾ ਕਹਿਣੇ ਚਾਹੀਦਾ।
ਇਹ ਮੈਂ ਚਲੋ ਮਾਸਟਰ ਜੀ
ਕੀ ਬਸ ਇਹੀ ਆ ਵੀ ਜ਼ਿੰਦਗੀ 'ਚ ਵਧੀਆ ਇੰਜੋਏ ਕਰਨਾ ਚਾਹੀਦਾ ਹੈਗਾ ਹੈ।
ਆ ਆ ਕਰੀਏ ਗੱਲ ਹਨਾ,
ਹਾਂ, ਆਹ ਕੰਮ ਦੀ ਗੱਲ ਹੈ।
ਇਹ ਗੱਲ ਆ ਹਨਾ।
ਹੋਰ
ਤੇ ਇੱਥੇ ਐ ਐ ਕੁਝ ਨਹੀਂ ਪਤਾ, ਘੁੰਮਣਾ ਜ਼ਰੂਰੀ ਆ ਬੰਦੇ ਨੂੰ, ਫੇਰ ਹੀ ਪਤਾ ਲੱਗਦਾ ਬਾਹਰ ਜਦੋਂ ਨਿਕਲਦਾ ਕਰਦਾ, ਜਦੋਂ ਅਲੱਗ-ਅਲੱਗ ਕਲਚਰ 'ਚ ਮਿਲਦਾ ਨਾ, ਫੇਰ ਹੀ ਪਤਾ
ਮੰਨ ਕੇ ਯਾਰ ਘੁੰਮਣਾ ਜ਼ਰੂਰੀ ਹੈ, ਘੁੰਮਣਾ ਜ਼ਰੂਰੀ ਹੈ। ਹਾਂ ਓਨੀ ਯਾਰ ਨੌਲੇਜ
ਇੱਥੇ
ਲੱਗਦਾ ਹੈਗਾ ਵੀ ਬੰਦੇ ਕਿ- ਕਿੱਦਾਂ ਦੀ ਰਹਾਇਸ਼ ਆ, ਕਿਵੇਂ ਰਹਿੰਦੇ ਨੇ ਯਾਰ ਹਨਾ।
ਦੇਖੋ ਆਪਣੇ ਦੇਸ਼ 'ਚ ਹੀ ਹਨਾ ਕਿੰਨੀਆਂ ਸਟੇਟ ਨੇ, ਸਾਰਿਆਂ ਦਾ ਅਲੱਗ-ਅਲੱਗ ਕਲਚਰ ਹੈ, ਅਲੱਗ-ਅਲੱਗ ਮਿੱਟੀ ਹੈ।
ਹਾਂ ਹਾਂ, ਅਲੱਗ-ਅਲੱਗ।
ਦੇਖੋ ਆਪਾਂ ਆਪਾਂ ਸਵੇਰੇ ਚੱਲੇ ਸੀ, ਆਪਣੀ ਮਿੱਟੀ ਕਿਵੇਂ ਦੀ ਸੀ, ਬਾਰਿਸ਼ ਹੋ
ਅਲੱਗ-ਅਲੱਗ ਕਲਚਰ, ਅਲੱਗ-ਅਲੱਗ ਐਨਵਾਇਰਮੈਂਟ ਹੈ।
ਹਾਂ,
ਰਹੀ ਸੀ ਨਾ, ਇੱਥੇ ਆਪਾਂ ਟਿੱਬਿਆਂ 'ਚ ਆ ਗਏ।
ਹਾਂ,
ਸਹੀ ਗੱਲ।
ਨਹੀਂ, ਮੇਰੀ ਗੱਲ ਸੁਣੋ।
ਆਪਣੇ ਠੰਡ ਜ਼ਿਆਦੀ ਸੀ ਤੇ ਠੰਡ ਘੱਟ ਹੈ।
ਇੱਕ ਤਾਂ ਯਾਰ ਨਾ ਮੇਰੀ ਨਿਕਲਦੀ ਆਵਾਜ਼, ਇਹ ਪੰਗਾ ਪੈਂਦਾ।
ਤੇਰੀ ਆਹ ਤਾਂ ਯਾਰ ਤੇਰਾ ਗੱਲ ਬਣਦੀ ਨਹੀਂ, ਮਲੱਠੀ
ਤੂੰ ਯਾਰ ਮਲੱਠੀ ਮਲੂਠੀ ਖਾ, ਐ ਗੱਲ ਤਾਂ ਨਹੀਂ
ਹੋਰ
ਮਲੂਠੀ ਖਾ ਤੇ ਇਲਾਜ
ਬਣਦੀ।
ਨਹੀਂ, ਮੈਂ ਮੈਂ ਪੁੱਛਣਾ ਸੀਗਾ ਵੀ ਲੋਕ ਆ ਮਨਮੋਹਨ ਸਿੰਘ ਮਰ ਗਿਆ, ਮਰ ਗਿਆ ਨਾ
ਕਰ ਸਕ। ਹਾਂ ਹਾਂ ਨਹੀਂ ਯਾਰ, ਨਹੀਂ ਐ ਨਹੀਂ ਯਾਰ, ਦੇਸ਼ ਦੇ ਪ੍ਰਧਾਨ ਮੰਤਰੀ ਸੀ ਸਰਦਾਰ ਮੋਹਨ ਮਨਮੋਹਨ ਸਿੰਘ, ਸਰਦਾਰ ਮਨਮੋਹਨ ਸਿੰਘ ਯਾਰ ਰਿਸਪੈਕਟ ਦੇਣੀ ਜ਼ਰੂਰੀ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਸੀ ਆਪਣਾ।
ਸਰਦਾਰ ਮਨਮੋਹਨ ਸਿੰਘ ਲਾ ਲਾ। ਮੈਂ ਤਾਂ ਵੈਸੇ ਗੱਲ ਕਰਦਾ। ਨਹੀਂ ਨਹੀਂ, ਰਿਸਪੈਕਟ ਜ਼ਰੂਰੀ ਹੈ।
ਨਹੀਂ ਵੈਸੇ ਗੱਲ ਦੀ ਗੱਲ ਨਹੀਂ ਯਾਰ, ਜਿਹਨੂੰ ਰਿਸਪੈਕਟ ਦੇਣੀ ਬਣਦੀ ਹੈ ਬਣਦੀ ਹੈ
ਮੈਂ ਇਹ ਕਹਿਣਾ ਵੀ ਤੁਸੀਂ ਕਹਿਣਾ ਘੁੰਮਣਾ ਵੀ ਜਿਹੜੇ ਲੋਕਾਂ ਕੋਲੇ ਪੈਸਾ ਪਿਆ, ਘਰੇ ਬੈਠੇ ਨੇ, ਉਹਨਾਂ ਦਾ ਤਾਂ ਫਿਰ ਕੋਈ ਜੱਗ ਤੇ ਆਉਣ ਨਹੀਂ ਹੋਇਆ ਯਾਰ।
ਨਾ, ਸਹੀ ਗੱਲ ਹੈ, ਇੱਥੇ ਹੀ ਰਹਿ ਜੂਗਾ।
ਜਿਵੇਂ ਪ੍ਰੋਡਿਊਸਰ ਕਹਿੰਦਾ ਹੁੰਦਾ, ਕਹਿੰਦਾ ਪੈਸਾ ਇੱਥੇ ਹੀ ਰਹਿ ਜੂ ਆਹੀ ਦਸ ਸਾਲ ਦਾ।
ਆ ਆਹੀ ਹੈ, ਦਸ ਸਾਲ ਦਾ ਹੈਗੇ।
ਇਹ ਤਾਂ ਬਾਈ ਨਾ ਤਾਂ ਫੋਨ ਆਵੇ ਨਾ ਮੈਸੇਜ ਆਵੇ, ਇਹਦਾ ਸਿੱਧਾ
ਮੈਂ
ਨਹੀਂ।
ਜੱਸਾ ਚੱਕਣਗੇ ਬੰਦੇ ਆ ਕੇ ਵੀ ਚਲੋ ਭਾਈ ਮੌਤ ਹੋ ਗਈ।
ਜੱਸਿਆ ਇਸੇ ਕੰਮ ਦੀ ਗੱਲ ਹੋਰ ਦੱਸਾਂ, ਬਾਕੀ ਸਾਰੀਆਂ ਗੱਲਾਂ ਛੱਡੋ, ਪਹਿਲਾਂ ਆਪਣੇ ਤੇਲ ਦਾ ਹੱਲ ਕਰ ਲਓ।
ਹੂੰ
ਤੇ ਗੱਡੀ ਰਹਿ ਗਿਆ ਸਾਰਾ ਤੀਹ ਕਿਲੋਮੀਟਰ ਦਾ ਤੇਲ
ਸਹੀ ਗੱਲ ਆ ਨਾ।
ਹਾਂ,
ਮਿੱਤਰੋ, ਹਨਾ, ਤੇ ਕੋਈ ਕੱਟ ਵੀ ਨਹੀਂ ਹੈਗਾ।
ਚਲੋ ਫਿਰ
ਤੇ
ਜੇ ਫਿਰ ਮਾਰਾ ਮਾਰਾ
ਤਾਂ
ਇੱਥੋਂ ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਹੈਗਾ ਬਿੱਟੂ ਕਾ ਵਾਂਗੂ ਦੋ ਡਰਮ ਭਰੇ ਪਏ ਹੋਣਗੇ ਤੇਲ ਦੇ ਵੀ
ਫਿਰ ਸਰਚ ਸੁਰਚ
ਨਾ ਨਾ ਲੈ ਫਿਰ
ਦਸ ਲੀਟਰ ਧਾਰਾ ਲੈ ਲਾਂਗੇ, ਹਨਾ।
ਮਾਰਾ ਫਿਰ ਸਰਚ ਸੁਰਚ
ਆਪਾਂ ਦੋਸਤਾਂ ਨੂੰ ਦੱਸ ਦਈਏ ਵੀ ਤੇਲ ਦਾ ਹੱਲ ਕਰਕੇ ਫੇਰ ਆਉਣੇ ਆ,
ਤੇਲ ਦਾ ਹੱਲ ਕਰਕੇ ਆਇਓ, ਬੇਸ਼ੱਕ ਦਸ ਲੀਟਰ ਢੋਲੀ ਨਾਲ ਚੱਕ ਲਿਆਓ ਤੇਲ ਦੀ, ਹਨਾ।
ਫੇਰ ਮਿਲਦੇ ਆ ਭਰਾ ਤੁਹਾਨੂੰ ਤੇਲ ਦਾ ਹੱਲ ਕਰਕੇ।
ਤੇਲ ਦਾ ਹੱਲ ਕਰ ਲਈਏ ਅਸੀਂ।
ਓਕੇ।
ਮੈਂ ਕਰਦਾ ਫਿਰ ਮਾਰਦਾ ਸਰਚ।
ਵੀ ਕੀ ਹੋਇਆ, ਆਪਾਂ ਨੂੰ ਰੋਡ ਭਾਰਤਮਾਲਾ ਰੋਡ ਤੋਂ ਐਗਜ਼ਿਟ ਕਰਨਾ ਪਿਆ ਪੰਜ ਕਿਲੋਮੀਟਰ ਸਾਈਡ ਤੇ। ਉਹਦਾ ਬਾਏ ਲੱਕ ਮੰਨ ਕੇ ਚਲੋ ਉੱਥੋਂ ਐਗਜ਼ਿਟ ਪੁਆਇੰਟ ਆ ਗਿਆ। ਫਿਰ ਆਪਾਂ ਤੋਂ ਪਤਾ ਕੀਤਾ, ਕਹਿੰਦੇ ਪੰਜ ਕਿਲੋਮੀਟਰ ਸਾਈਡ ਤੇ ਜਾਓ। ਇੱਥੋਂ ਆਪਾਂ ਡੀਜ਼ਲ ਦਾ ਟੈਂਕ ਕਰਾਉਣਾ ਫਿਲ, ਤੇ ਫਿਰ ਆਪਾਂ ਫਿਰ ਉਹੀ ਐਂਟਰ ਕਰਦੇ ਹਾਂ ਭਾਰਤਮਾਲਾ ਰੋਡ ਤੇ।
ਲੋ ਵੀਰੇ, ਆਪਾਂ ਲੱਗੇ ਆ ਟੈਂਕੀ ਫੁੱਲ ਕਰਾਉਣ। ਲੈ ਜੱਸ, ਇਹਨਾਂ ਨੂੰ ਕਦੇ ਆਟੋ ਕੱਟ ਤੇ ਬੰਦ ਕਰਦੀ ਹੁਣ।
ਹਾਂ ਬਾਈ, ਕਹਿੰਦਾ
ਦੇਖਦੇ ਆ ਕਿੰਨਾ ਕੁ ਪੈਂਦਾ। ਪੈ ਜੂ ਪੰਜ ਹਜ਼ਾਰ ਦਾ ਤਾਂ ਹਨਾ,
ਦੇਖੋ
ਪੰਜ ਕੁ ਦਾ ਤਾਂ ਪੈਣਾ ਚਾਹੀਦਾ
ਸਾਹਮਣੇ ਹੀ ਆ
ਨਾ। ਪੰਜ ਤੋਂ ਤਾਂ ਵੱਧ ਪਊ ਯਾਰ, ਪੰਜ ਹਜ਼ਾਰ ਤੋਂ ਤਾਂ ਵੱਧ ਪੈ ਜੂਗਾ।
ਯੂ ਮੇਰੇ ਹਿਸਾਬ ਨਾਲ ਤਾਂ। ਚਲ ਸਾਹਮਣੇ ਹੀ ਆ ਆਪਣੇ।
ਸੰਤਾਲੀ ਅੜਤਾਲੀ ਸੌ ਇਹ ਪਊਗਾ। ਹਾਂ, ਬਸ ਪੰਜ ਹਜ਼ਾਰ ਦਾ ਹੀ ਪਊਗਾ ਜੱਸ।
ਕਿੱਧਰ ਕਿਹੜਾ ਦੇ ਆਇਆ, ਕਿੱਧਰ ਕਿਹੜਾ ਦੇ ਆਇਆ?
ਹੈ। ਬਸ ਇੱਧਰ ਹੀ ਦੇਖਦੇ ਆ ਇੱਧਰੋਂ ਹੈ ਐਨਵਾਇਰਮੈਂਟ
ਕੀ ਕੀ ਨਾਲੇ ਕਹਿੰਦਾ ਮੈਂ ਉਹ ਕਰਨਾ, ਤਿੱਤਰ ਮਾਰ ਕੇ ਆਉਣਾ,
ਹੈ ਕੀ ਕਰਕੇ ਨਾ
ਤਿੱਤਰ ਆਵਲ ਆਵਲ ਦੀ ਬਜਾਰੇ ਤਿੱਤਰ ਮਾਰਦਾ।
ਤਿੱਤਰ ਤਿੱਤਰ ਮਾਰ ਆ ਗਿਆ।
ਹਾਂ,
ਚਲੋ ਉਹ ਵੀ ਚੰਗੀ ਗੱਲ ਆ ਫਿਰ। ਤੂੰ ਤੂੰ ਵੀ ਮਾਰਿਆ ਓਏ,
ਉਹ ਕਹਿੰਦਾ ਕਹਿੰਦਾ
ਹੈ।
ਤਿੱਤਰ ਮਾਰਿਆ ਜਾ।
ਇਹ ਕਹਿੰਦਾ ਕਹਿੰਦਾ ਪਹਿਲਾਂ ਉਹਨੂੰ ਸ਼ਿਕਾਰ ਕਰਕੇ ਆ ਜਾਣ ਦੇ।
ਹਾਂ, ਫੇਰ ਜਾਵਾਂਗੇ।
ਅੱਛਾ ਯਾਰ, ਚੱਲ ਚੰਗੀ ਗੱਲ ਆ। ਸੁਣਾ ਫਿਰ ਮਾਸਟਰ ਆ ਗੱਲਬਾਤ ਕੋਈ।
ਜੱਸ, ਪੰਜ ਹਜ਼ਾਰ ਤੇ ਫਿਰ ਆਟੋ ਕੱਟ ਮਰਵਾ ਦਾ, ਮੰਨ ਜੀਗਾ ਹੈ?
ਮੰਨ ਜੂ, ਬਚਾ ਦੇ ਫਿਰ ਤਾਂ।
ਲੈ ਫਿਰ ਜ਼ੂਮ ਕਰਕੇ ਦਿਖਾ ਦੇ ਦਰਸ਼ਕਾਂ ਨੂੰ ਵੀ
ਦਸ ਕਣ ਜ਼ੂਮ ਕਰਕੇ ਦਿਖਾ ਤਾਂ ਬੱਲਾ ਸੈਂਤੀ ਸੌ ਦੀ ਹੋਇਆ।
ਪੰਜ ਹਜ਼ਾਰ ਤੇ ਵੱਜੂ ਆਟੋ ਕੱਟ। ਤੈਨੂੰ ਦੱਸਤੀ ਗੱਲ, ਕੋਈ ਦੋ ਸੌ ਰੁਪਿਆ ਇੱਧਰ ਉੱਧਰ ਮੈਨੂੰ ਮਾਫੀ ਚਾਹੀਦੀ ਦੇ ਦੀ ਹੈ।
ਹਾਂ, ਦੋ ਸੌ ਦਾ ਕੋਈ ਕੋਈ ਗੱਲ ਨਹੀਂ,
ਆ ਪੰਜ ਹਜ਼ਾਰ ਤੇ ਮਰਵਾ ਦਾਂਗੇ ਆਟੋ ਕੱਟ
ਬਸ ਠੀਕ ਆ, ਲੱਗ ਜੂ ਪਤਾ।
ਕਿ ਪੰਜ ਸੌ ਦੀ ਛੂਟ ਆ?
ਨਾ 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 ਨਾ, ਹੁਣ ਨਾ ਮੁੱਕਰ।
ਚੱਲ ਦੋ ਤਿੰਨ ਸੌ ਕਿਹਾ ਫਿਰ,
ਤਿੰਨ ਸੌ ਨਹੀਂ, ਦੋ ਸੌ।
ਦੋ ਸੌ ਮੰਨ ਗਿਆ ਫਿਰ?
ਹਾਂ,
ਨਹੀਂ ਜਾਣੇ ਦੇ ਯਾਰ, ਬਾਲਾ ਫੁੱਲ ਨਾ ਕਰੀ ਬਸ।
ਪਾ ਦੇ ਪਾ ਦੇ, ਜਿੰਨਾ ਕੁ ਪੈਂਦਾ ਪਾ ਦੇ, ਜਿੰਨਾ ਕੁ। ਹਾਂ, ਜਾਣੇ ਦੇ।
ਹਾਂ ਹਾਂ ਯਾਰ, ਕਿਉਂ ਮੰਨ- ਜਸ ਮੰਨ ਗਿਆ ਫਿਰ ਹੈ?
ਮੰਨ ਗਿਆ ਬਾਈ, ਮੰਨ ਗਿਆ। ਤੇਰਾ ਗੈਸ ਜਮਾ ਕੱਟ ਕੱਟ ਗਿਆ।
ਆਇਆ ਫਿਰ ਤੇਰਾ ਭਰਾ
ਨੂੰ ਕਹਿੰਦੇ ਪੂਰਾ ਜਾ ਸੁਖਬੀਰ ਓਏ, ਦੇਖ ਕੇ ਬੋਲ ਡੋਲ ਨਾ ਦੇ, ਡੁੱਲੀ ਨਾ ਜਾਵੇ, ਦੇਖ ਕੇ ਰੇਤਾ ਜੰਮੀ ਜਾਊਗਾ।
ਬਾਹਲੀ ਵੀ ਨਾ ਉਹ ਕਰਦੀ ਸੁਖਵੀਰ, ਕਈ ਵਾਰੀ ਨਾ ਓਵਰਫਲੋ ਹੋਣ ਲੱਗ ਜਾਂਦੀ ਆ।